ਮੈਨੂੰ ਉਦੋਂ ਬਾਅਦ 'ਚ ਪਤਾ ਲੱਗਾ ਕਿ ਵੀ ਉਹ ਇੰਨਾ ਕੁ ਵੱਡਾ ਆਰਟਿਸਟ ਸੀ ਕਿ ਵੀ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਤੇ ਚਾਰ ਸੌ ਪਲੱਸ ਤਾਂ ਉਹਨੇ ਸ਼ੋਅ ਹੀ ਲਾਏ ਸੀ ਸਾਲ 'ਚ, ਤਾਂ ਕੁਛ ਤਾਂ ਉਹਦੇ ਪੱਲੇ ਪੱਲੇ ਹੋਏਗਾ, ਹਨਾ ਜੀ। ਇਹ ਜਦੋਂ ਅਹ, ਸਵਰਨ ਸਿੰਘ ਸਿਵਿਆ ਨੂੰ ਮਿਲਦੇ ਨੇ, ਚਮਕੀਲਾ ਜਦੋਂ ਮਿਲਦਾ, ਉਹ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਕਿ ਉਹਨੂੰ ਮਾਰਨ ਦੀਆਂ ਧਮਕੀਆਂ ਮਿਲਦੀਆਂ ਸੀ ਤੇ ਸਵਰਨ ਸਿੰਘ ਸਿਵਿਆ ਵੱਲੋਂ ਜਦੋਂ ਉਹਨੂੰ ਮਿਲਿਆ ਜਾਂਦਾ ਹੈ ਤੇ ਉਹ ਮਿਲਣ ਤੋਂ ਬਾਅਦ ਉਹ ਹੈਲਪ ਮੰਗਦਾ ਕਿ ਵੀ ਮੈਨੂੰ ਇਦਾਂ ਦੀਆਂ ਚਿੱਠੀਆਂ ਆਉਂਦੀਆਂ ਤੇ ਮੈਨੂੰ ਮਾਰਨ ਦੀ ਧਮਕੀਆਂ ਆਉਂਦੀਆਂ ਤੇ ਮੈਨੂੰ ਤੁਹਾਡੀ ਹੈਲਪ ਚਾਹੀਦੀ ਹੈ। ਫਿਰ ਉਹ ਚਿੱਠੀਆਂ ਪੜ੍ਹਨ ਲੱਗਦਾ ਹੈ ਤੇ ਉਹਨੂੰ ਕੀ ਲੱਗਦਾ ਆ ਚਮਕੀਲੇ ਨੂੰ ਕਿ ਇਹੀ ਬੰਦੇ ਨੇ ਲੱਗਦਾ ਸ਼ਾਇਦ ਮੈਨੂੰ ਮਰਵਾਉਣ ਆਏ ਨੇ, ਇਹਨਾਂ ਨੂੰ ਪਤਾ ਤੇ ਮੈਂ ਇਹਨਾਂ ਨੂੰ ਪੈਸੇ ਦੇ ਕੇ ਅਹ, ਮੈਂ ਸ਼ਾਇਦ ਬਚ ਜਾਊਂਗਾ। ਉਹ ਕੀ ਕਰਦਾ ਹੈ ਕਿ ਬਹੁਤ ਸਾਰੇ ਪੈਸੇ ਨਾ ਕੱਢ ਕੇ ਨਾ ਢੇਰੀ ਲਾ ਦਿੰਦਾ ਤੇ ਉਹ ਕਹਿੰਦਾ, ਭਾਜੀ ਇਹ ਪੈਸੇ ਲੈ ਲਓ ਤੁਸੀਂ, ਲੱਖਾਂ ਰੁਪਏ ਸਾਹਮਣੇ ਰੱਖ ਦਿੰਦਾ ਤੇ ਮੈਨੂੰ ਛੱਡ ਦਿਓ, ਡਿਪਾਰਟਮੈਂਟ ਕੋ ਕਿਆ ਬੋਲ ਦੋ ਕਿ ਵੀ ਮੈਂ ਕੁਛ ਨਹੀਂ ਅਹ, ਸਮਾਜ ਖਰਾਬ ਕਰੂੰਗਾ, ਮੁਝੇ ਬਖਸ਼ ਦੋ। ਉਹਦੇ ਜਿੰਨੇ ਵੀ ਪਿਛਲੇ ਗਾਣੇ ਸੀਗੇ ਉਹਨਾਂ ਤੋਂ ਵੀ ਡਬਲ ਹਿੱਟ ਹੋ ਗਿਆ। ਉਹ ਤੋਂ ਬਾਅਦ ਪਤਾ ਚੱਲਿਆ ਕਿ ਵੀ ਇਹ ਤਾਂ ਅਹ, ਧਾਰਮਿਕ ਪੱਖੋਂ ਵੀ ਇਹ ਸੁਪਰ ਹਿੱਟ ਹੈ ਬੰਦਾ। ਸੋ ਖੈਰ ਇਹ ਚੀਜ਼ ਬਹੁਤ ਜ਼ਿਆਦਾ ਇੰਟਰਸਟਿੰਗ ਸੀ ਕਿ ਜਿਹਨੂੰ ਆਡੀਅੰਸ ਜਿਸ ਤਰੀਕੇ ਜਿਸ ਢੰਗ ਦੇ ਨਾਲ ਸੁਣਦੀ ਹੈ, ਅਗਰ ਉਹ ਆਪਣਾ ਟੇਸਟ ਬਦਲਦਾ ਵੀ ਹੈ ਉਹ ਫਿਰ ਵੀ ਹਿੱਟ ਹੈ।
ਦੋਸਤੋ, ਬਹੁਤ ਹੀ ਬੇਚੈਨੀ ਨਾਲ ਜਿਹੜਾ ਲੋਕਾਂ ਨੂੰ ਇੰਤਜ਼ਾਰ ਸੀ ਫਿਲਮ ਦਾ, Amar Singh Chamkila ਦੀ ਮੂਵੀ ਜਿਹੜੀ ਬਾਰਾਂ ਤਰੀਕ ਨੂੰ ਰਿਲੀਜ਼ ਹੋਈ ਹੈ ਤੇ ਦੋ ਦਿਨਾਂ ਦੇ ਅੰਦਰ ਹੀ ਸੁਪਰ ਹਿੱਟ ਹੋ ਗਈ ਹੈ ਨੈਟਫਲਿਕਸ ਤੇ। ਤਾਂ ਉਹਦੇ ਕੁਝ ਕਰੈਕਟਰ ਨੇ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਹਾਂ ਤੁਸੀਂ ਦੀ, ਕਿਉਂਕਿ ਫਿਲਮ ਦੇ ਵਿੱਚ ਜੇ ਸਾਰੇ ਰੋਲ ਨਹੀਂ ਦਿਖਾਏ ਜਾ ਸਕਦੇ, ਕਿਉਂਕਿ ਤਿੰਨ ਘੰਟੇ ਦੀ ਫਿਲਮ 'ਚ ਜੇ ਆਪਾਂ ਚੈੱਕ ਕਰੀਏ ਤਾਂ ਘੱਟੋ ਘੱਟ ਸਾਲ ਦੀ ਮਿਹਨਤ ਲੱਗੀ ਹੁੰਦੀ ਹੈ, ਸਾਲ ਤੋਂ ਦੋ ਸਾਲ ਦੀ ਮਿਹਨਤ, ਡਾਇਰੈਕਟ ਤੋਂ ਲੈ ਕੇ ਵਿੱਚ ਐਕਟਿੰਗ ਤੱਕ ਸਾਰਾ। ਤਾਂ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਫਿਲਮ ਦੇ ਵਿੱਚ ਇੱਕ ਬਹੁਤ ਹੀ ਅਹਿਮ ਰੋਲ ਨਿਭਾਇਆ ਗਿਆ ਹੈ ਇਨਕਮ ਟੈਕਸ ਦਾ। ਤਾਂ ਸਾਡੇ ਨਾਲ ਸਰਵਨ ਸਿੰਘ ਸਿਵਿਆ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜਾਣਦੇ ਹਾਂ ਫਿਲਮ ਦੇ ਕੋਈ ਅਹਿਮ ਪਲ। ਸਭ ਤੋਂ ਪਹਿਲੇ ਜੀ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਚ।
ਸਤਿ ਸ਼੍ਰੀ ਅਕਾਲ ਜੀ।
ਤਾਂ ਅਮਰ ਸਿੰਘ ਚਮਕੀਲੇ ਦੀ ਮੂਵੀ ਜੋ ਕਿ ਅੱਸੀ ਦੇ ਦਸ਼ਕ ਦੇ ਆਪਣੇ ਮਸ਼ਹੂਰ ਸਿੰਗਰ ਰਹੇ ਨੇ, ਤਾਂ ਉਹਨਾਂ ਦੀਆਂ ਫਿਲਮ ਦੇ ਵਿੱਚ ਕੰਮ ਕਰਕੇ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਤਾਂ ਇਹ ਦੱਸੋ।
ਬੜੀ ਖੁਸ਼ੀ ਹੈ ਜੀ, ਕਿਉਂਕਿ ਇਹ ਫਿਲਮ ਨੂੰ ਡਾਇਰੈਕਟ ਕੀਤਾ ਹੈ ਇਮਤਿਆਜ਼ ਅਲੀ ਸਰ ਨੇ, ਜਿਨ੍ਹਾਂ ਨੇ ਰੌਕ ਸਟਾਰ ਫਿਲਮ ਬਣਾਈ। ਮੇਰੇ ਸ਼ੁਰੂ ਤੋਂ ਜਦੋਂ ਤੋਂ ਰੌਕ ਸਟਾਰ ਫਿਲਮ ਆਈ ਮੇਰੇ ਉਦੋਂ ਤੋਂ ਉਹ ਫੇਵਰੇਟ ਡਾਇਰੈਕਟਰ ਨੇ ਤੇ ਉਹਨਾਂ ਦੀ ਫਿਲਮ ਦੇ ਵਿੱਚ ਮੈਨੂੰ ਚਮਕੀਲਾ ਦੀ ਫਿਲਮ ਦੇ ਵਿੱਚ ਸਵਰਨ ਸਿਵਿਆ ਦਾ ਇੱਕ ਰੋਲ ਨਿਭਾਉਣ ਨਿਭਾਉਣ ਲਈ ਮੈਨੂੰ ਉਹ ਮੌਕਾ ਮਿਲਣਾ, ਉਹ ਮੇਰੇ ਲਈ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹਨਾਂ ਤੇ ਕਿਸੇ ਨੇ ਸੋਚਿਆ ਹੀ ਨਹੀਂ ਹੁੰਦਾ, ਹਨਾ। ਅਹ ਉਹ ਬਹੁਤ ਵੱਡਾ ਡਾਇਰੈਕਟਰ ਹੈ, ਉਹਦੀ ਸੋਚ ਬਹੁਤ ਵੱਡੀ ਹੈ, ਵਿਜ਼ਨ ਬਹੁਤ ਵੱਡਾ ਹੈ ਤੇ ਉਹਦਾ ਇੱਕ ਛੋਟਾ ਜਿਹਾ ਹਿੱਸਾ ਵੀ ਅਗਰ ਮੈਨੂੰ ਮਿਲ ਜਾਂਦਾ ਫਿਲਮ ਦਾ, ਮੈਂ ਮੈਨੂੰ ਲੱਗਦਾ ਮੈਂ ਤਾਂ ਵੀ ਬਹੁਤ ਖੁਸ਼ ਹੁੰਦਾ, ਪਰ ਮੈਨੂੰ ਬਹੁਤ ਵੱਡਾ ਕਰੈਕਟਰ ਮਿਲਿਆ ਤੇ ਪੂਰੀ ਅਹ ਪੂਰੀ ਆਡੀਅੰਸ ਨੂੰ ਪਸੰਦ ਵੀ ਆਇਆ।
ਤੇ ਕਿਵੇਂ ਦੇਖਦੇ ਜੇ ਕਿ ਅਮਰ ਸਿੰਘ ਚਮਕੀਲੇ ਦਾ ਰੋਲ ਜਿਹੜਾ ਪਲੇ ਕੀਤਾ ਗਿਆ ਦਿਲਜੀਤ ਦੋਸਾਂਝ ਵੱਲੋਂ? ਅਕਸਰ ਉਹਨਾਂ ਨੂੰ ਫਿਲਮਾਂ 'ਚ ਦੇਖਿਆ ਜਾਂਦਾ ਕਾਮੇਡੀ, ਬਹੁਤ ਹੀ ਕਾਮੇਡੀਅਨ ਫਿਲਮਾਂ ਜਿਹੜੀ ਇਹ ਕਰਦੇ ਨੇ, ਤਾਂ ਇਹ ਥੋੜਾ ਗੰਭੀਰ ਜਿਹਾ ਜਿਵੇਂ ਕਿ ਵਿੱਚ ਫਨੀ ਵੀ ਹੈ ਕੁਛ ਹੈ ਸੈਂਸ ਕਿ ਨਹੀਂ?
ਹਾਂਜੀ, ਅ, ਹਰ ਤਰੀਕੇ ਦਾ ਤੁਹਾਨੂੰ ਫਿਲਮ ਦਾ ਫਲੇਵਰ ਦੇਖਣ ਨੂੰ ਮਿਲੂਗਾ। ਆਡੀਅੰਸ ਵੱਲੋਂ ਬਹੁਤ ਸੋਹਣੇ ਰਿਵਿਊਜ਼ ਆਉਂਦੇ ਪਏ ਨੇ, ਕਿਉਂਕਿ ਉਹਨਾਂ ਨੇ ਕਿਸੇ ਸਰਦਾਰ ਨੂੰ ਅੱਜ ਤੱਕ ਇੰਨੇ ਪ੍ਰੋਮੀਨੈਂਟ ਰੋਲ ਵਿੱਚ ਦੇਖਿਆ ਨਹੀਂ ਸੀ। ਇਹ ਆਡੀਅੰਸ ਬੋਲੇ ਮੇਰੇ ਕੋਲ, ਮੈਨੂੰ ਕੰਟੀਨਿਊਸਲੀ ਮੇਰਾ ਮੈਨੂੰ ਕਾਲਸ ਆ ਰਹੀਆਂ, ਮੈਸੇਜਸ ਆ ਰਹੇ ਆ ਕਿ ਵੀ ਆਪਾਂ ਕਿਸੇ ਪ੍ਰੋਪਰ ਦਾੜੇ ਵਾਲੇ ਸਰਦਾਰ ਨੂੰ ਇੱਥੋਂ ਤੱਕ ਆਪਾਂ ਦੇਖਿਆ ਨਹੀਂ ਹੈ। ਤੇ ਫਨੀ ਸੀਨਸ ਵੀ ਮੇਰੇ ਹੈ ਅ, ਚਮਕੀਲੇ ਦੇ ਨਾਲ, ਇਮੋਸ਼ਨਲ ਸੀਨਸ ਵੀ ਹੈ ਤੇ ਮਲਟੀਪਲ ਤੁਹਾਨੂੰ ਸ਼ੇਡਸ ਦੇਖਣ ਨੂੰ ਮਿਲਣਗੀਆਂ। ਅ, ਬਹੁਤ ਸੋਹਣਾ ਪ੍ਰੋਜੈਕਟ ਨੇ ਬਾਹਰ ਨਿਕਲ ਗਿਆ।
ਜੇਕਰ ਗੱਲ ਕਰੀਏ ਹੁਣ ਜਿਸ ਤਰ੍ਹਾਂ ਦਾ ਜ਼ਮਾਨਾ ਚੱਲ ਰਿਹਾ ਕਿ ਸਟੇਜ ਸ਼ੋਅ ਨਹੀਂ ਲੱਗਦੇ ਨੇ, ਅਖਾੜਾ ਨਹੀਂ ਲੱਗਦਾ, ਉਸ ਟਾਈਮ ਦੇ ਅਖਾੜੇ ਦੀ ਜਿਹੜੀ ਡਿਮਾਂਡ ਖਾਸੀ ਰਹਿੰਦੀ ਸੀ, ਤਾਂ ਉਹ ਕੋਈ ਕਿਸ ਤਰੀਕੇ ਨਾਲ ਫਿਲਮ 'ਚ ਦਿਖਾਇਆ ਗਿਆ?
ਉਹੀ ਦਿਖਾਇਆ ਗਿਆ ਜੀ। ਅ, ਦੇਖੋ, ਉਸ ਟਾਈਮ ਤਾਂ ਅਸੀਂ ਜੰਮੇ ਵੀ ਨਹੀਂ ਸੀ। ਮੇਰਾ ਚੁਰਾਨਵੇਂ ਦਾ ਬੌਰਨ ਤੇ ਜਨਮ ਹੈ, ਤੇ ਉਹ ਪਚਾਸੀ ਅਠਾਸੀ ਦੀ ਸਟੋਰੀ ਸੀ ਤੇ ਮੈਂ ਨਾ ਤਾਂ ਉਹਨਾਂ ਬਾਰੇ ਕਦੀ ਇੰਨਾ ਸੁਣਿਆ ਸੀ। ਇਹ ਤਾਂ ਜਦੋਂ ਆਪਾਂ ਨੂੰ ਕੋਈ ਪ੍ਰੋਜੈਕਟ ਮਿਲਦਾ ਹੈ, ਸਾਨੂੰ ਉਹਦੇ ਬਾਰੇ ਸਟੱਡੀ ਕਰਨਾ ਹੁੰਦਾ, ਸਟੱਡੀ ਕਰਨ ਤੋਂ ਬਾਅਦ ਪਤਾ ਚੱਲਦਾ। ਮੈਨੂੰ ਉਦੋਂ ਬਾਅਦ 'ਚ ਪਤਾ ਲੱਗਾ ਕਿ ਵੀ ਉਹ ਇੰਨਾ ਕੁ ਵੱਡਾ ਆਰਟਿਸਟ ਸੀ ਕਿ ਵੀ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਤੇ ਚਾਰ ਸੌ ਪਲੱਸ ਤਾਂ ਉਹਨੇ ਸ਼ੋਅ ਹੀ ਲਾਏ ਸੀ ਸਾਲ 'ਚ, ਤਾਂ ਕੁਛ ਤਾਂ ਉਹਦੇ ਪੱਲੇ ਪੱਲੇ ਹੋਏਗਾ, ਹਨਾ? ਤੇ ਵਧੀਆ ਸੀਗਾ ਉਹ ਆਰਟਿਸਟ ਤੇ ਫਿਲਮ ਬਣੀ ਵੀ ਬਹੁਤ ਸੋਹਣੀ ਹੈ।
ਜੇਕਰ ਗੱਲ ਕਰੀਏ ਕੁਝ ਗਾਣੇ ਜਿਵੇਂ ਕਿ ਸੁਣਨ ਚ ਆਉਂਦਾ ਅਸ਼ਲੀਲ ਸਨ, ਪਰ ਧਾਰਮਿਕ ਪ੍ਰੋਗਰਾਮ ਵੀ ਬਹੁਤ ਜਿਹੜੇ ਸੁਣਨ ਚ ਆਇਆ ਕਿ ਧਾਰਮਿਕ ਗਾਣੇ ਵੀ ਬਹੁਤ ਗਾਏ ਗਏ ਨੇ ਤੇ ਜਿਸ ਦੇ ਚੱਲਦੇ ਸੁਪਰ ਹਿੱਟ ਗਏ, ਉਹ ਕੋਈ ਫਿਲਮ ਦੇ ਵਿੱਚ ਦਿਖਾਇਆ ਗਿਆ ਹੋਵੇ ਸੀਨ ਤਾਂ ਕੋਈ ਯਾਦਾਂ ਹੋਣ ਉਹ ਦੱਸਿਓ।
ਹਾਂਜੀ, ਇਹ ਜਦੋਂ ਅ, ਸਵਰਨ ਸਿੰਘ ਸਿਵਿਆ ਨੂੰ ਮਿਲਦੇ ਨੇ, ਚਮਕੀਲਾ ਜਦੋਂ ਮਿਲਦਾ, ਉਹ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਕਿ ਉਹਨੂੰ ਮਾਰਨ ਦੀ ਧਮਕੀਆਂ ਮਿਲਦੀਆਂ ਸੀ ਤੇ ਸਵਰਨ ਸਿੰਘ ਸਿਵਿਆ ਵੱਲੋਂ ਜਦੋਂ ਉਹਨੂੰ ਮਿਲਿਆ ਜਾਂਦਾ ਹੈ ਤੇ ਉਹ ਮਿਲਣ ਤੋਂ ਬਾਅਦ ਉਹ ਹੈਲਪ ਮੰਗਦਾ ਕਿ ਵੀ ਮੈਨੂੰ ਇਦਾਂ ਦੀਆਂ ਚਿੱਠੀਆਂ ਆਉਂਦੀਆਂ ਤੇ ਮੈਨੂੰ ਮਾਰਨ ਦੀ ਧਮਕੀਆਂ ਆਉਂਦੀਆਂ ਤੇ ਮੈਨੂੰ ਤੁ- ਤੁਹਾਡੀ ਹੈਲਪ ਚਾਹੀਦੀ ਹੈ। ਫਿਰ ਉਹਨੂੰ ਸਵਰਨ ਸਿਵਿਆ ਜਾ ਕੇ ਕੋਸ਼ਿਸ਼ ਕਰਦਾ ਹੈ, ਅ, ਉਹਨਾਂ ਲੋਕਾਂ ਪਾਸ ਜਾ ਕੇ ਉਹਨੂੰ ਮਿਲਵਾਉਂਦਾ ਜਿਨ੍ਹਾਂ ਲੋਕਾਂ ਵੱਲੋਂ ਉਹਨੂੰ ਲੱਗਦਾ ਕਿ ਵੀ ਮਾਰਨ ਦੀਆਂ ਧਮਕੀਆਂ ਆਉਂਦੀਆਂ ਸੀ, ਧਰਮ ਅ, ਜਿਹੜੇ ਧਰਮ ਦੇ ਵੱਡੇ ਅ, ਪ੍ਰਬੰਧਕ ਸੀਗੇ ਉਸ ਟਾਈਮ ਤੇ, ਤੇ ਉਹਨੂੰ ਮਾਫੀ ਵੀ ਦਿਲਵਾਉਂਦਾ। ਉਹਨੂੰ ਸਮਝ ਲਓ ਕਿ ਉਹਨੂੰ ਬੁਰੇ ਟਾਈਮ ਤੋਂ ਕੱਢ ਕੇ ਇੱਕ- ਇੱਕ ਚੰਗੀ ਜਗ੍ਹਾ ਅ, ਤੇ ਖੜਾ ਕਰਨ ਚ ਉਹਦੀ ਇੱਕ ਕੋਸ਼ਿਸ਼ ਕੋਸ਼ਿਸ਼ ਹੁੰਦੀ ਸੀ। ਸੋ ਖੈਰ, ਮੈਂ ਕਹਿ ਰਿਹਾ ਸੀ ਕਿ ਵੀ ਜਦੋਂ ਉਹਨੂੰ ਸਵਰਨ ਸਿੰਘ ਸਿਵਿਆ ਨੂੰ ਅ, ਚਮਕੀ ਹਾਂ, ਹਾਂਜੀ ਹਾਂਜੀ, ਤੇ ਉਹਨੂੰ ਮਾਫੀ ਵੀ ਦਿਲਵਾਉਂਦਾ ਹੈ ਤੇ ਇੱਕ ਉਸ ਤੋਂ ਬਾਅਦ ਉਹਨੂੰ ਪਤਾ ਚੱਲਦਾ ਕਿ ਸਰਦਾਰ ਸਵਰਨ ਸਿੰਘ ਸਿਵਿਆ ਵੀ ਇੱਕ ਚੰਗੇ ਲਿਖਾਰੀ ਨੇ, ਇੱਕ ਚੰਗੇ ਗਾਣੇ, ਚੰਗੇ ਧਾਰਮਿਕ ਗੀਤ ਲਿਖਦੇ ਨੇ।
ਚੰਗੇ ਟਾਈਮ ਤੇ ਲਿਆ ਕੇ ਖੜਾ ਕੀਤਾ ਜਾਂਦਾ ਹੈ।
ਫਿਰ ਉਹਨਾਂ ਦੀ ਇੱਕ ਜੁਗਲਬੰਦੀ ਹੁੰਦੀ ਹੈ, ਉਹਨਾਂ ਨੂੰ ਸਵਰਨ ਸਿੰਘ ਸਿਵਿਆ ਇੱਕ ਬਹੁਤ ਸੋਹਣਾ ਗਾਣਾ ਲਿਖ ਕੇ ਦਿੰਦੇ ਆ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਉਹਦੇ ਜਿੰਨੇ ਵੀ ਪਿਛਲੇ ਗਾਣੇ ਸੀਗੇ ਉਹਨਾਂ ਤੋਂ ਵੀ ਡਬਲ ਹਿੱਟ ਹੋ ਗਿਆ। ਉਹ ਤੋਂ ਬਾਅਦ ਪਤਾ ਚੱਲਿਆ ਕਿ ਵੀ ਇਹ ਤਾਂ ਧਾਰਮਿਕ ਪੱਖੋਂ ਵੀ ਇਹ ਸੁਪਰ ਹਿੱਟ ਹੈ ਬੰਦਾ। ਸੋ ਖੈਰ ਇਹ ਚੀਜ਼ ਬਹੁਤ ਜ਼ਿਆਦਾ ਇੰਟਰਸਟਿੰਗ ਸੀ ਕਿ ਜਿਹਨੂੰ ਆਡੀਅੰਸ ਜਿਸ ਤਰੀਕੇ ਜਿਸ ਢੰਗ ਦੇ ਨਾਲ ਸੁਣਦੀ ਹੈ, ਅਗਰ ਉਹ ਆਪਣਾ ਟੇਸਟ ਬਦਲਦਾ ਵੀ ਹੈ ਉਹ ਫਿਰ ਵੀ ਹਿੱਟ ਹੈ। ਸੋ ਇਹ ਫਿਲਮ ਦੇ ਵਿੱਚ ਦਿਖਾਇਆ ਗਿਆ।
ਫਿਲਮ ਦੀ ਜੇਕਰ ਗੱਲ ਕਰ ਲਈਏ, ਫਿਲਮ ਦੇ ਵਿੱਚ ਰੋਲ ਦਿਖਾਏ ਗਏ, ਤੁਹਾਡੇ ਵੀ ਕੁਝ ਜਿਵੇਂ ਰੋਲ ਦੀ ਗੱਲ ਕਰ ਲਈਏ, ਕੋਈ ਆਪਣਾ ਫੇਮਸ ਡਾਇਲੋਗ ਸਾਂਝਾ ਕਰੋ ਜਿਹੜਾ ਦਿਲਜੀਤ ਦੋਸਾਂਝ ਨਾਲ ਹੋਇਆ ਹੋਵੇ।
ਹਾਂਜੀ ਹਾਂਜੀ, ਇੱਕ ਸੀਨ ਸੀਗਾ, ਬਹੁਤ ਵਧੀਆ ਸੀਨ ਸੀ, ਜਦੋਂ ਉਹ ਉਹਨੂੰ ਸਵਰਨ ਸਿੰਘ ਸਿਵਿਆ ਨੂੰ ਹਨਾ ਸਾਹਮਣੇ ਦੀ ਮਿਲਦਾ ਹੈ ਕਿ ਵੀ ਹਾਂਜੀ ਭਾਈ ਸਤਿ ਸ਼੍ਰੀ ਅਕਾਲ। ਹਾਂ ਸਤਿ ਸ਼੍ਰੀ ਅਕਾਲ, ਮੈਂ ਜੀ ਚਮਕੀਲਾ। ਕਹਿੰਦਾ ਅੱਛਾ, ਫਿਰ ਨਿਕਲਦਾ, ਫਿਰ ਕਹਿੰਦਾ ਭਾਜੀ ਕੋਈ ਚਾय ਕਾਫੀ ਠੰਡਾ? ਕਹਿੰਦਾ ਨਹੀਂ। ਫਿਰ ਭਾਜੀ ਦੇ ਨਾ ਸਵਰਨ ਸਿੰਘ ਸਿਵਿਆ ਦੇ ਗੋਡੀ ਹੱਥ ਲਾਉਣ ਲੱਗਦਾ ਕਿ ਮੈਨੂੰ ਤੁਹਾਡੀ ਹੈਲਪ ਚਾਹੀਦੀ ਹੈ। ਅਚਾਨਕ ਬਦਲ ਜਾਂਦਾ। ਉਹ ਸਿਵਿਆ ਇੱਕਦਮ ਹੈਰਾਨ ਹੋ ਜਾਂਦਾ ਕਿ ਵੀ ਇਹਨੂੰ ਕੀ ਹੋ ਗਿਆ ਹਨਾ, ਹੁਣ ਤਾਂ ਅਜੀਬ ਹਰਕਤਾਂ ਕਰ ਰਿਹਾ ਸੀ। ਤੇ ਫਿਰ ਉਹ ਉਹਦੇ ਘਰ ਜਾਂਦੇ ਆ, ਉਹਨੂੰ ਦਿਖਾਉਂਦਾ, ਚਿੱਠੀਆਂ ਦਿਖਾਉਂਦਾ ਕਿ ਮੈਨੂੰ ਇੱਦਾਂ ਦੀ ਮਾਰਨ ਦੀ ਧਮਕੀਆਂ ਚਿੱਠੀਆਂ ਆਈਆਂ, ਤੇ ਉਹ ਟੈਲੀ ਕਰਦੇ, ਵੈਰੀਫਾਈ ਕਰਦੇ ਆ, ਤੇ ਪਤਾ ਚੱਲ ਪਤਾ ਚੱਲਦਾ ਕਿ ਵੀ ਚਿੱਠੀਆਂ ਤੇ ਅਸਲੀ ਨੇ। ਫਿਰ ਉਹ ਚਿੱਠੀਆਂ ਪੜ੍ਹਨ ਲੱਗਦਾ ਹੈ ਤੇ ਉਹਨੂੰ ਕੀ ਲੱਗਦਾ ਆ ਚਮਕੀਲੇ ਨੂੰ ਕਿ ਇਹੀ ਬੰਦੇ ਨੇ ਲੱਗਦਾ ਸ਼ਾਇਦ ਮੈਨੂੰ ਮਰਵਾਉਣ ਆਏ ਨੇ, ਇਹਨਾਂ ਨੂੰ ਪਤਾ ਤੇ ਮੈਂ ਇਹਨਾਂ ਨੂੰ ਪੈਸੇ ਦੇ ਕੇ ਮੈਂ ਸ਼ਾਇਦ ਬਚ ਜਾਊਂਗਾ। ਉਹ ਕੀ ਕਰਦਾ ਹੈ ਕਿ ਬਹੁਤ ਸਾਰੇ ਪੈਸੇ ਨਾ ਕੱਢ ਕੇ ਨਾ ਢੇਰੀ ਲਾ ਦਿੰਦਾ ਤੇ ਉਹ ਕਹਿੰਦਾ ਭਾਜੀ ਇਹ ਪੈਸੇ ਲੈ ਲਓ ਤੁਸੀਂ, ਲੱਖਾਂ ਰੁਪਏ ਸਾਹਮਣੇ ਰੱਖ ਦਿੰਦਾ ਤੇ ਮੈਨੂੰ ਛੱਡ ਦਿਓ, ਡਿਪਾਰਟਮੈਂਟ ਕੋ ਕਿਆ ਬੋਲ ਦੋ ਕਿ ਵੀ ਮੈਂ ਕੁਛ ਨਹੀਂ ਸਮਾਜ ਖਰਾਬ ਕਰੂੰਗਾ, ਮੁਝੇ ਬਖਸ਼ ਦੋ। ਉੱਥੇ ਸਵਰਨ ਸਿਵਿਆ ਦਾ ਇੱਕ ਡਾਇਲੋਗ ਹੈ, ਕਹਿੰਦਾ ਵੀ ਆਪਕੋ ਕੀ ਲੱਗਦਾ ਕੌਣ ਹੂੰ ਮੈਂ, ਹਨਾ, ਬੜਾ ਸਰਕਾਸਟਿਕ ਜਿਹਾ ਹੈ ਕਿ ਵੀ ਉਹਨੂੰ ਲੱਗਦਾ ਕਿ ਵੀ ਮੈਨੂੰ ਮੈਨੂੰ ਮਾਰਨ ਲੱਗਦਾ, ਤੇ ਸਵਰਨ ਸਿਵਿਆ ਨੂੰ ਲੱਗਦਾ ਕਿ ਵੀ ਯਾਰ ਇਹ ਬੰਦਾ ਬੇਵਕੂਫ ਹੈ, ਮੈਂ ਤਾਂ ਇਨਕਮ ਟੈਕਸ ਦਾ ਆਫੀਸਰ ਹਾਂ ਕਿ ਤੇਰੇ ਵਰਗੇ ਬੰਦੇ ਤਾਂ ਲੱਭਦੇ ਆ ਅਸੀਂ, ਹਨਾ, ਤੇ ਤੇ ਤੂੰ ਟੈਕਸ ਭਰਦਾ ਇਹਦਾ?
ਆ ਕੇ ਸਾਹਮਣੇ ਪੈਸੇ ਖਿਲਾਰਦੇ ਹੋਣ ਜਿਵੇਂ,
ਤੇ ਉਹ ਕਹਿੰਦਾ ਹੈ ਜੀ ਉਹ ਕੀ ਹੁੰਦਾ। ਤਾਂ ਉਹ ਬੜਾ ਇੱਕ ਫਨੀ ਮੂਮੈਂਟ ਹੈ ਕਿ ਵੀ ਉਹ ਕਹਿ ਰਿਹਾ ਕਿ ਵੀ ਤੂੰ ਟੈਕਸ ਤਾਂ ਭਰਦਾ ਕਿ ਨਹੀਂ ਭਰਦਾ ਇੰਨੇ ਪੈਸੇ ਦਾ, ਤੇ ਉਹਨੂੰ ਪਤਾ ਹੀ ਨਹੀਂ ਹੈ ਸ਼ਦਾਈ ਨੂੰ, ਤੇ ਉਹ ਫਿਰ ਕਹਿੰਦਾ ਯਾਰ ਇਹ ਅਜੀਬ ਸਟੂਪਿਡ ਕਿਸਮ ਦਾ ਬੰਦਾ, ਇਹਨੂੰ ਪਤਾ ਹੀ ਨਹੀਂ ਹੈ। ਸੋ ਉਹ ਚੀਜ਼ ਸੀਨ ਬਹੁਤ ਫਨੀ ਲੱਗਦਾ ਉਹਨੂੰ।
ਮਤਲਬ ਕਿ ਜਿਸ ਟਾਈਮ ਦੀ ਫਿਲਮ ਦੀ ਮਤਲਬ ਸਾਰੀ ਸਟੋਰੀ ਲਈ ਗਈ ਹੈ, ਉਸ ਟਾਈਮ ਤੇ ਨਾ ਤਾਂ ਕੋਈ ਨੈਟ ਹੋਣਾ, ਨਾ ਕੋਈ ਵੈਬ, ਨਾ ਕੋਈ ਜ਼ਮਾਨਾ ਇਹੋ ਜਿਹਾ ਨਹੀਂ ਸੀ।
ਹਾਂਜੀ ਹਾਂਜੀ।
ਤਾਂ ਫਿਲਮ ਦੇ ਵਿੱਚ ਜਿਵੇਂ ਦਿਖਾਇਆ ਗਿਆ ਕਿ ਕਾਫੀ ਭੋਲਾ ਰੋਲ ਦਿਖਾਇਆ ਗਿਆ ਕਿ ਜਿਨ੍ਹਾਂ ਨੂੰ ਇਨਕਮ ਟੈਕਸ ਬਾਰੇ ਨਹੀਂ ਪਤਾ ਤੇ ਧਮਕੀਆਂ ਵੀ ਆਉਂਦੀਆਂ ਨੇ ਤੇ ਮਾਫੀ ਜਿਸ ਤਰ੍ਹਾਂ ਦੀਵਾਨ ਦੇ ਸਭ ਤੋਂ ਵੱਡਾ ਹੱਥ ਹੁੰਦਾ ਤੁਸੀਂ ਦੱਸ ਰਹੇ ਜੀ। ਤਾਂ ਪਰਿਵਾਰ ਦੇ ਪਰਿਵਾਰ ਦਾ ਜ਼ਿਕਰ ਕਿਸ ਤਰ੍ਹਾਂ ਫਿਲਮ ਦੇ ਵਿੱਚ, ਕਿਉਂਕਿ ਅਸਲੀਅਤ ਦੀ ਵੀ ਅਸੀਂ ਦੇਖੀ ਇੰਟਰਵਿਊ ਤਾਂ ਉਹਦੇ ਵਿੱਚ ਪਰਿਵਾਰ ਜਿਹੜਾ ਫਿਲਮ ਦੇਖ ਕੇ ਕਾਫੀ ਇੱਕ ਭਾਵੁਕ ਹੋ ਗਿਆ, ਤਾਂ ਉਹਦੇ ਵਿੱਚ ਕੋਈ ਭਾਵੁਕ ਸੀਨ ਫਿਲਮ 'ਚ ਹੋਵੇ?
ਸਿਵਿਆ ਸਾਹਿਬ ਦਾ ਕਿਹੜੇ ਪਰਿਵਾਰ ਦੀ ਗੱਲ ਕਰਦੇ ਹੋ?
ਫਿਲਮ ਦੇ ਵਿੱਚ ਚਮਕੀਲੇ ਦੇ ਪਰਿਵਾਰ ਦੀ, ਜਦੋਂ ਕਿ ਉਹਨਾਂ ਨੂੰ ਡੈਥ ਕੀਤੀ ਜਾਂਦੀ ਹੈ, ਮਤਲਬ ਸ਼ੂਟ ਆਊਟ।
ਹਾਂਜੀ ਹਾਂਜੀ, ਉਹ ਤਾਂ ਘਰ ਦਾ ਕਿਸੇ ਦਾ ਵੀ ਜੀ ਜਾਊਗਾ, ਡੈਥ ਹੋਊਗੀ, ਭਾਵੁਕ ਤੇ ਉਹ ਤਾਂ ਹਿਊਮਨ ਨੇਚਰ ਆ, ਉਹ ਤੇ ਬੰਦਾ ਭਾਵੁਕ ਹੁੰਦਾ ਹੀ ਆ। ਸੋ ਖੈਰ ਮੈਂ ਜ਼ਿਆਦਾ ਧਿਆਨ ਸਵਰਨ ਸਿਵਿਆ ਜੀ ਵੱਲ ਦਿੱਤਾ, ਉਹਨਾਂ ਦੇ ਕਰੈਕਟਰ ਵੱਲ ਦਿੱਤਾ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਮੈਂ ਆਪਣਾ ਕਰੈਕਟਰ ਚੰਗੀ ਤਰੀਕੇ ਨਾਲ ਨਿਭਾ ਜਾਵਾਂ ਤੇ ਉਹੀ ਬਹੁਤ ਵੱਡੀ ਗੱਲ ਹੈ। ਬਾਕੀ ਫਿਲਮ ਦੇ ਹੋਰ ਬਹੁਤ ਸਾਰੇ ਕਰੈਕਟਰ ਉਹ ਵੀ ਅਹਿਮੀਅਤ ਰੱਖਦੇ ਨੇ।
ਜਿਵੇਂ ਕਿ ਹੁਣ ਤੁਸੀਂ ਫਿਲਮ 'ਚ ਕੰਮ ਕਰ ਲਿਆ, ਰੋਲ ਤੁਹਾਨੂੰ ਸਾਰਾ ਪਤਾ ਲੱਗ ਗਿਆ ਚਮਕੀਲੇ ਜੀ ਦਾ, ਤੇ ਜੇ ਗੱਲ ਕਰੀਏ ਲੋਕਾਂ ਦੇ ਵਿੱਚ ਪਹਿਲੇ ਹੈਗਾ ਸੀ ਕਿ ਸਿਰਫ ਅਸ਼ਲੀਲ ਗਾਣੇ, ਤਾਂ ਹੁਣ ਫਿਲਮ ਦੇਖਣ ਤੋਂ ਬਾਅਦ ਇਹ ਪਤਾ ਲੱਗੇਗਾ ਕਿ ਧਾਰਮਿਕ ਪੱਖੋਂ ਵੀ ਮਜ਼ਬੂਤ ਸਨ। ਇਹ ਕਿਸ ਤਰ੍ਹਾਂ ਵੇਖਦੇ ਜੇ ਕਿ ਛਵੀ ਬਦਲਦੀ ਹੋਈ ਨਜ਼ਰ ਆਏਗੀ?
ਇਹ ਤਾਂ ਜੀ ਦੇਖੋ, ਹਰ ਇੱਕ ਦਾ ਆਪਣਾ ਆਪਣਾ ਪਰਸਪੈਕਟਿਵ ਹੈ। ਮੈਂ ਇੱਕ ਪੋਜ਼ਿਟਿਵ ਪੋਜ਼ਿਟਿਵ ਚੀਜ਼ਾਂ ਨੂੰ ਲੈ ਕੇ ਦੇਖਦਾ ਕਿ ਵੀ ਸਿਰਫ ਸਿਵਿਆ ਦੇ ਕਰੈਕਟਰ ਨੂੰ ਅਗਰ ਦੇਖਿਆ ਜਾਵੇ, ਅਗਰ ਕੋਈ ਗਲਤ ਰਸਤੇ ਵੱਲ ਜਾ ਰਿਹਾ ਤੇ ਉਹਨੂੰ ਸੁਧਾਰਨ 'ਚ ਸਿਵਿਆ ਨੇ ਕੋਸ਼ਿਸ਼ ਕੀਤੀ, ਮਦਦ ਮਦਦ ਕੀਤੀ ਸੀ। ਪਰ ਹਰ ਤਰੀਕੇ ਦੇ ਹਰ ਇੱਕ ਦੀ ਆਪਣਾ ਆਪਣਾ ਟੇਸਟ ਹੁੰਦਾ, ਕੋਈ ਪਸੰਦ ਕਰਦਾ, ਨਹੀਂ ਕਰਦਾ, ਇਹਦੇ 'ਚ ਆਪਾਂ ਕੁਝ ਨਹੀਂ ਕਹਿ ਸਕਦੇ।
ਠੀਕ, ਫਿਲਮ ਤੋਂ ਬਾਅਦ ਹੁਣ ਤੱਕ ਰਿਵਿਊਜ਼ ਕੀ ਕਹਿੰਦੇ ਨੇ? ਰਿਵਿਊਜ਼ ਬਹੁਤ ਮਾਇਨੇ ਰੱਖਦੇ ਨੇ, ਤੁਹਾਨੂੰ ਰਿਵਿਊਜ਼ ਤੋਂ ਪਤਾ ਲੱਗਦਾ ਹੋਣਾ ਮੈਂ ਕਿੰਨੀ ਕੁ।
ਹਾਂਜੀ ਹਾਂਜੀ ਹਾਂਜੀ, ਬੜਾ ਸ਼ੁਕਰ ਹੈ ਜੀ, ਮੈਨੂੰ ਲਗਾਤਾਰ ਮੇਰਾ ਫੋਨ ਤੁਹਾਡੇ ਸਾਹਮਣੇ ਹੁਣ ਕੋਈ ਫੋਨ ਵੱਜਦੇ ਪਏ ਨੇ, ਲਗਾਤਾਰ ਕਾਲ ਮੈਸੇਜਸ ਇੰਨੇ ਆ, ਈਮੇਲਸ ਆਉਂਦੇ ਪਏ ਸਾਰੇ ਪਾਸਿਓਂ, ਸਾਰੇ ਪੂਰੀ ਦੁਨੀਆ 'ਚੋਂ, ਕੱਲੇ ਵੱਖਰੀ ਵੱਖਰੀ ਜਗ੍ਹਾ ਤੋਂ ਆਉਂਦੇ ਪਏ ਨੇ। ਐਪਰੀਸੀਏਸ਼ਨਸ, ਪੋਜ਼ਿਟਿਵਿਟੀ, ਓਨੈਸਟ ਕਿ ਵੀ ਤੁਹਾਡਾ ਸੀਨ ਦੇਖ ਕੇ ਬਹੁਤ ਸੱਚਾਈ ਝਲਕੀ, ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਹੈਂਡਲ ਕੀਤਾ। ਤੇ ਮੈਨੂੰ ਲੱਗਦਾ ਇੱਕ ਆਰਟਿਸਟ ਵਾਸਤੇ ਇਹੀ ਹੁੰਦਾ ਕਿ ਵੀ ਅਗਰ ਉਹ ਉਹਨੂੰ ਇੱਕ ਤਾਂ ਸੋਹਣਾ ਕੰਮ ਮਿਲੇ, ਸੋਹਣਾ ਕੰਮ ਮਿਲਣ ਤੋਂ ਬਾਅਦ ਲੋਕਾਂ ਨੂੰ ਪਸੰਦ ਵੀ ਆਵੇ, ਪਰ ਜੇ ਉਹਦੇ ਪੱਲੇ ਕੁਝ ਹੋਏਗਾ, ਅਗਰ ਉਹਨੇ ਸਹੀ ਤਰੀਕੇ ਨਾਲ ਨਿਭਾਇਆ ਹੋਏਗਾ, ਤਾਂ ਹੀ ਉਹਨੂੰ ਰਿਵਿਊਜ਼ ਚੰਗੇ ਮਿਲਣਗੇ। ਤਾਂ ਬੜਾ ਸ਼ੁਕਰ ਹੈ ਜੀ, ਬਹੁਤ ਸੋਹਣੇ ਰਿਵਿਊਜ਼ ਆਉਂਦੇ ਪਏ।
ਜੇਕਰ ਗੱਲ ਕਰੀਏ ਰੋਲ ਦੀ, ਆਡੀਸ਼ਨ ਕਿਸ ਤਰ੍ਹਾਂ ਹੋਇਆ? ਕਿਉਂਕਿ ਅੰਮ੍ਰਿਤਸਰ ਦੀ ਹੁਣ ਤੁਸੀਂ ਇੱਕ ਪਹਿਚਾਣ ਬਣਾ ਦਿੱਤੀ ਇਸ ਮੂਵੀ ਦੇ ਕੰਮ ਕਰਕੇ, ਤਾਂ ਆਡੀਸ਼ਨ ਹੋਰ ਵੀ ਸ਼ਹਿਰਾਂ 'ਚ ਹੋਈ ਹੋਣੀ, ਕਿਸ ਤਰ੍ਹਾਂ ਦਾ ਲੱਗ ਰਿਹਾ ਆਡੀਸ਼ਨ ਕਿਸ ਤਰ੍ਹਾਂ ਕਲੀਅਰ ਹੋਈ, ਕੀ ਕੀ ਮਤਲਬ ਥੋੜਾ ਟਫ ਰਿਹਾ, ਉਹ ਸਾਂਝਾ ਕਰੋ।
ਜੀ ਜੀ, ਮੈਂ ਮੁੰਬਈ ਹੀ ਰਹਿੰਦਾ, ਮੈਨੂੰ ਦੋ ਢਾਈ ਸਾਲ ਹੋ ਗਏ ਆ ਤੇ ਮੁੰਬਈ ਦੇ ਵਿੱਚ ਹੀ ਮੇਰਾ ਇੱਕ ਆਡੀਸ਼ਨ ਹੋਇਆ। ਤੇ ਆਡੀਸ਼ਨ ਦਾ ਪ੍ਰੋਸੈਸ ਇਹ ਹੁੰਦਾ ਆ ਕਾਸਟਿੰਗ ਦਾ ਕਿ ਵੀ ਤੁਹਾਨੂੰ ਬੁਲਾਇਆ ਜਾਂਦਾ ਆ, ਤੁਹਾਨੂੰ ਸਕ੍ਰਿਪਟ ਦਿੱਤੀ ਜਾਂਦੀ ਹੈ ਤੇ ਸਕ੍ਰਿਪਟ ਦੇਣ ਤੋਂ ਬਾਅਦ ਤੁਹਾਨੂੰ ਦੱਸਿਆ ਜਾਂਦਾ ਕਿ ਇਹ ਸਿਨੈਰੀਓ ਹੈ, ਇਹ ਸਿਚੁਏਸ਼ਨ ਹੈ, ਇਹ ਫੀਲ ਹੈ, ਤੁਸੀਂ ਅਗਰ ਹੋਵੋਗੇ, ਸਮਝੋਗੇ, ਤੁਸੀਂ ਕਿਸ ਤਰੀਕੇ ਨਾਲ ਪਰਫਾਰਮ ਕਰੋਗੇ। ਫਿਰ ਮੈਂ ਜੋ ਮੈਨੂੰ ਸਮਝ ਲੱਗੀ ਮੈਂ ਕਰਕੇ ਦਿਖਾਇਆ ਤੇ ਹੋ ਗਿਆ ਜੀ।
ਤਾਂ ਹੁਣ ਮਤਲਬ ਖੁਸ਼ੀ ਤੇ ਇੱਕ ਫੀਲ ਹੋ ਰਹੀ ਹੋਣੀ ਹੈ ਕਿ ਜਿਸ ਆਪਾਂ ਸਿੰਗਰ ਨੂੰ ਨਹੀਂ ਮਿਲ ਪਾਏ ਪਰ ਉਹਨਾਂ ਦੇ ਨਾਲ ਕੰਮ ਕਰ ਲਿਆ, ਤੇ ਇੱਕ ਪਹਿਚਾਣ ਵੱਖਰੀ ਬਣ ਗਈ ਹੈ ਕਿ।
ਹਾਂਜੀ, ਮੈਂ ਉਹੀ ਗੱਲ ਕਹਿੰਦਾ ਕਿ ਬੜਾ ਸ਼ੁਕਰ ਹੈ ਜੀ, ਹਜੇ ਦੌੜ ਬਹੁਤ ਲੰਬੀ ਆ। ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ, ਪਰ ਹਜੇ ਟੀਚਾ ਜਿਹੜਾ ਲੰਬਾ ਹੋਵੇ ਨਾ, ਜਿਹੜਾ ਲੰਬੀ ਦੌੜ ਮਿੱਥੀ ਹੋਵੇ, ਉਹ ਮੈਨੂੰ ਲੱਗਦਾ ਕਿ ਵੀ ਹਜੇ ਇੰਨੇ ਕੁ ਦੇ ਨਾਲ ਪੇਟ ਨਹੀਂ ਭਰਦਾ। ਵੀ ਜਿਹਦੀ ਜਿੱਥੇ ਪਹੁੰਚਣਾ ਹੋਵੇ ਨਾ ਇਨਸਾਨ ਨੇ, ਜੇ ਉਹ ਪਹੁੰਚ ਕੇ ਸਿੱਧਾ ਕਹਦੇ ਕਿ ਹਾਂ ਜੀ ਹੁਣ ਤਾਂ ਮੈਂ ਬਣ ਗਿਆ, ਤਾਂ ਫਿਰ ਤਾਂ ਉਹਦੀ ਦੌੜ ਖਤਮ ਹੋ ਗਈ। ਹਜੇ ਬਹੁਤ ਲੰਬੀ ਦੌੜ ਹੈ, ਬਹੁਤ ਅੱਗੇ ਜਾਣਾ ਹਜੇ, ਮਹਾਰਾਜ ਮਿਹਰ ਕਰਨ ਤਾਂ।
ਜਿਵੇਂ ਤੁਸੀਂ ਦੱਸਿਆ ਕਿ ਗਾਣੇ ਲਿਖ ਕੇ ਤੁਹਾਡੇ ਵੱਲੋਂ ਦਿੱਤੇ ਗਏ ਸਨ, ਤਾਂ ਕੁਝ ਮਤਲਬ ਆਪਣਾ ਕੋਈ ਫੇਵਰੇਟ ਉਹਦੇ ਵਿੱਚੋਂ ਗਾਣੇ ਦੀਆਂ ਦੋ ਕੁ ਲਾਈਨਾਂ ਸੁਣਾ ਦਿਓ ਲਾਸਟ।
ਇੱਕ ਜਿਹੜਾ ਸਿਵਿਆ ਸਾਹਿਬ ਦਾ ਜਿਹੜਾ ਗਾਣਾ ਹੀ ਸੀ, ਜੋ ਬਾਬਾ ਤੇਰਾ ਨਨਕਾਣਾ, ਮੈਨੂੰ ਐਕਚੁਅਲ ਦੇ ਵਿੱਚ ਹੁਣ ਪੂਰਾ ਯਾਦ ਨਹੀਂ ਹੈ ਕਿਉਂਕਿ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਦੋ
ਸੋ ਇਹੀ ਇਹਦੀ ਮੇਨ ਮੇਨ ਲਾਈਨ ਆ ਤੇ ਤੁਸੀਂ ਮੈਨੂੰ ਲੱਗਦਾ ਤੁਸੀਂ ਆਪ ਦੇਖੋਗੇ ਤਾਂ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ।
ਬਿਲਕੁਲ, ਅਸੀਂ ਆਪਣਾ ਮਜ਼ਾ ਨਹੀਂ ਮਾਰਾਂਗੇ, ਜ਼ਰੂਰ ਦੇਖਾਂਗੇ। ਤਾਂ ਇਹ ਸਨ ਸਾਡੇ ਨਾਲ ਜਿਨ੍ਹਾਂ ਨੇ ਚਮਕੀਲਾ ਮੂਵੀ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਇਨਕਮ ਟੈਕਸ ਦਾ ਰੋਲ ਪਲੇ ਕੀਤਾ ਹੈ। ਤਾਂ ਇਹ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਨੂੰ ਚਮਕੀਲੇ ਦੀ ਪੂਰੀ ਬਾਇਓਗ੍ਰਾਫੀ ਨਹੀਂ ਪਤਾ, ਉਹ ਇਹ ਫਿਲਮ ਜ਼ਰੂਰ ਦੇਖਣ। ਤਾਂ ਹੋਰ ਤੁਹਾਡੇ ਨਾਲ ਜਲਦੀ ਰੂਬਰੂ ਹੋਵਾਂਗੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.
ਮੈਨੂੰ ਉਦੋਂ ਬਾਅਦ 'ਚ ਪਤਾ ਲੱਗਾ ਕਿ ਵੀ ਉਹ ਇੰਨਾ ਕੁ ਵੱਡਾ ਆਰਟਿਸਟ ਸੀ ਕਿ ਵੀ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ ਤੇ ਚਾਰ ਸੌ ਪਲੱਸ ਤਾਂ ਉਹਨੇ ਸ਼ੋਅ ਹੀ ਲਾਏ ਸੀ ਸਾਲ 'ਚ, ਤਾਂ ਕੁਛ ਤਾਂ ਉਹਦੇ ਪੱਲੇ ਪੱਲੇ ਹੋਏਗਾ, ਹਨਾ ਜੀ। ਇਹ ਜਦੋਂ ਅਹ, ਸਵਰਨ ਸਿੰਘ ਸਿਵਿਆ ਨੂੰ ਮਿਲਦੇ ਨੇ, ਚਮਕੀਲਾ ਜਦੋਂ ਮਿਲਦਾ, ਉਹ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਕਿ ਉਹਨੂੰ ਮਾਰਨ ਦੀਆਂ ਧਮਕੀਆਂ ਮਿਲਦੀਆਂ ਸੀ ਤੇ ਸਵਰਨ ਸਿੰਘ ਸਿਵਿਆ ਵੱਲੋਂ ਜਦੋਂ ਉਹਨੂੰ ਮਿਲਿਆ ਜਾਂਦਾ ਹੈ ਤੇ ਉਹ ਮਿਲਣ ਤੋਂ ਬਾਅਦ ਉਹ ਹੈਲਪ ਮੰਗਦਾ ਕਿ ਵੀ ਮੈਨੂੰ ਇਦਾਂ ਦੀਆਂ ਚਿੱਠੀਆਂ ਆਉਂਦੀਆਂ ਤੇ ਮੈਨੂੰ ਮਾਰਨ ਦੀ ਧਮਕੀਆਂ ਆਉਂਦੀਆਂ ਤੇ ਮੈਨੂੰ ਤੁਹਾਡੀ ਹੈਲਪ ਚਾਹੀਦੀ ਹੈ। ਫਿਰ ਉਹ ਚਿੱਠੀਆਂ ਪੜ੍ਹਨ ਲੱਗਦਾ ਹੈ ਤੇ ਉਹਨੂੰ ਕੀ ਲੱਗਦਾ ਆ ਚਮਕੀਲੇ ਨੂੰ ਕਿ ਇਹੀ ਬੰਦੇ ਨੇ ਲੱਗਦਾ ਸ਼ਾਇਦ ਮੈਨੂੰ ਮਰਵਾਉਣ ਆਏ ਨੇ, ਇਹਨਾਂ ਨੂੰ ਪਤਾ ਤੇ ਮੈਂ ਇਹਨਾਂ ਨੂੰ।